ਮਹਾਰਾਜ ਜੀ ਦੀਆਂ ਖੇਡਾਂ ਨੇ, ਮੈਂ ਬਿਨਾਂ ਮਹਾਰਾਜ ਦੇ ਹੁਕਮ ਤੋਂ ਆਪਾਂ ਨਹੀਂ ਬੋਲਦੇ। ਤੇ ਸਾਰੇ ਪਾਸੇ ਨਾ ਇੱਕ ਟੈਰੀਟਰੀ ਬਣਾ ਲਈ ਗਈ ਹੈ, ਮਤਲਬ ਚਾਈਨਾ ਵੱਲੋਂ। ਆਪਾਂ ਸੈਂਟਰ ਦੇ ਵਿੱਚ ਆ ਪਿਆਰਿਓ, ਠੀਕ ਹੈ ਨਾ? ਸੋ ਜੇ ਉਹ ਵੱਧ ਤੋਂ ਵੱਧ ਕੋਸ਼ਿਸ਼ ਇਹੀ ਕੀਤੀ ਜਾਂਦੀ ਹੁੰਦੀ ਹੈ ਲੜਾਈ ਦੇ ਵਿੱਚ ਵੀ ਪੈਨਿਕ ਕ੍ਰੀਏਟ ਕੀਤਾ ਜਾਵੇ ਲੋਕਾਂ ਦੇ ਵਿੱਚ, ਡਰ ਹੋਰ ਜੇ ਉਹ। ਡਰਨਾ ਨਹੀਂ, ਡਰਨਾ ਬਿਲਕੁਲ ਨਹੀਂ। ਜੇ ਕੁਝ ਵੀ ਹੁੰਦੇ ਆ, ਕੋਈ ਬੰਬ ਡਿੱਗਦੇ ਆ, ਕੁਛ ਹੁੰਦੇ ਆ, ਜਿਹਦੀ ਲਿਖੀ ਆ ਉਹਨੇ ਮਰਨਾ ਹੀ ਹੈ, ਚਾਹੇ ਕੋਈ ਵੀ ਹੋਵੇ, ਠੀਕ ਹੈ ਨਾ? ਜੇ ਨਹੀਂ ਲਿਖੀ ਤੁਹਾਨੂੰ ਕੁਝ ਨਹੀਂ ਹੋਣਾ। ਸਿਮਰਨ ਚ ਰਹਿਣਾ ਹੈ, ਭਗਤੀ ਚ ਰਹਿਣਾ ਹੈ, ਤਿਆਰ ਬਰ ਤਿਆਰ ਰਹਿਣਾ ਹੈ। ਆਪਣਾ ਦੇਸ਼ ਹੈ, ਲੋਕੀ ਤੁਹਾਨੂੰ ਪੁੱਠੀਆਂ ਪੱਟੀਆਂ ਪੜਾਉਣਗੇ। ਆਪਣਾ ਦੇਸ਼ ਹੈ, ਹਿੱਕ ਡਾਹ ਕੇ ਮੂਹਰੇ ਖੜਨਾ ਹੈ, ਠੀਕ ਹੈ ਨਾ? ਮੂਹਰੇ ਖੜਨਾ ਹੈ। ਜਿਹੜਾ ਬੰਦਾ ਜੰਗ 'ਚ ਸ਼ਹੀਦ ਹੁੰਦਾ ਹੈ, ਮਰਦਾ ਹੈ, ਅਕਾਲ ਪੁਰਖ ਉਹਨੂੰ ਬਹੁਤ ਵਧੀਆ ਥਾਂ ਤੇ ਰੱਖਦੇ ਨੇ, ਬਹੁਤ ਵਧੀਆ ਥਾਂ ਤੇ, ਠੀਕ ਹੈ ਨਾ? ਕਿਉਂਕਿ ਸ਼ੂਰਬੀਰ ਅਤੇ ਭਗਤਾਂ ਦੀ ਵਾਹਿਗੁਰੂ ਕਦਰ ਕਰਦੇ ਨੇ। ਇਸ ਧਰਤੀ ਉੱਤੇ ਦੋ ਜਣਿਆਂ ਦੀ ਕਦਰ ਹੈ, ਸੂਰਬੀਰ ਦੀ ਜਾਂ ਭਗਤੀ ਕਰਨ ਵਾਲੇ ਦੀ, ਉਹ ਦੂਜੇ ਤੀਜੇ ਦੀ ਕਦਰ ਕੋਈ ਨਹੀਂ, ਠੀਕ ਹੈ ਨਾ?